Gurdaspur ਦੇ ਕਸਬਾ ਕਲਾਨੌਰ ਵਿੱਚ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਵੱਲੋਂ ਕਿਸਾਨ ਮਹਾਂ ਪੰਚਾਇਤ ਕਰਵਾਈ ਗਈ। ਇਸ ਮੌਕੇ ਕਿਸਾਨ ਆਗੂ ਬਲਦੇਵ ਸਿੰਘ ਸਿਰਸਾ ਤੇ ਸੁਖਦੇਵ ਸਿੰਘ ਭਜਰੋਜ਼ ਨੇ ਦੱਸਿਆ ਕਿ ਸਰਕਾਰ ਵੱਲੋਂ ਕਿਸਾਨਾਂ ਨਾਲ ਵਾਅਦੇ ਪੂਰੇ ਨਾ ਕੀਤੇ ਜਾਣ ਦੇ ਕਰਕੇ ਤੇਰਾਂ ਫਰਵਰੀ ਨੂੰ ਦਿੱਲੀ ਕੂਚ ਨੂੰ ਲੈ ਕੇ ਇਹ ਮਹਾਂ ਪੰਚਾਇਤ ਕਰਵਾਈ ਜਾ ਰਹੀ ਹੈ। ਇਸ ਮੌਕੇ ਉਹਨਾਂ ਨੇ ਕਿਹਾ ਕਿ ਜੇਕਰ ਸਰਕਾਰ ਨੇ ਜੋ ਕਿਸਾਨਾਂ ਦੀਆਂ ਮੰਗਾਂ ਮੰਨਣ ਦੇ ਵਾਅਦੇ ਕੀਤੇ ਸਨ, ਉਹ ਨਾ ਮੰਨੀਆਂ, ਤਾਂ ਇਸ ਦੇ ਚੱਲਦੇ ਤੇਰਾਂ ਫਰਵਰੀ ਨੂੰ ਕਿਸਾਨ ਜਥੇਬੰਦੀਆਂ ਦਿੱਲੀ ਜਾ ਕੇ ਪੱਕਾ ਮੋਰਚਾ ਲਗਾਉਣਗੀਆਂ।
ਅੱਜ ਦੀ ਕਿਸਾਨ ਮਹਾਂ ਪੰਚਾਇਤ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਦੇ ਬੈਨਰ ਹੇਠ ਕਿਸਾਨ ਤੇ ਜਵਾਨ ਭਲਾਈ ਯੂਨੀਅਨ ਵੱਲੋਂ ਕੀਤੀ ਜਾ ਰਹੀ ਹੈ, ਜਿਸ ਵਿੱਚ ਵਿਸ਼ੇਸ਼ ਜਿਹੜਾ ਸਹਿਯੋਗ ਹੈ ਉਹ ਪੰਜਾਬ ਕਿਸਾਨ ਮਜ਼ਦੂਰ ਯੂਨੀਅਨ ਦਾ ਹੈ। ਸੋ ਇਸ ਦੇ ਵਿੱਚ ਅੱਜ ਬਲਦੇਵ ਸਿੰਘ ਜੀ ਸਿਰਸਾ ਸਾਹਿਬ, ਕਾਕਾ ਸਿੰਘ ਜੀ ਕੋਟੜਾ, ਬਚਿੱਤਰ ਸਿੰਘ ਜੀ ਕੋਟਲਾ, ਗੁਰਿੰਦਰ ਸਿੰਘ ਜੀ ਭੰਗੂ, ਇੰਦਰਜੀਤ ਸਿੰਘ ਜੀ ਕੋਟਬੁੱਢਾ, ਇਹ ਆਗੂ ਜਿਹੜੇ ਆ ਸਾਡੇ ਕੋਲੇ ਇੱਥੇ ਪਹੁੰਚ ਚੁੱਕੇ ਆ। ਮੋਰਚੇ ਦੇ ਸਾਰੇ ਆਗੂ ਬੁਲਾਏ ਗਏ ਆ, ਸਾਰੇ ਆਗੂਆਂ ਨੇ ਇੱਥੇ ਪਹੁੰਚਣਾ। ਸੋ ਸਾਡਾ ਮਕਸਦ ਜਿਹੜਾ ਹੈ ਜੀ, ਉਹ ਜਦੋਂ ਵੀਹ ਸੌ ਵੀਹ ਦੇ ਵਿੱਚ ਤਿੰਨ ਕਾਲੇ ਕਾਨੂੰਨ ਰੱਦ ਕਰਵਾਉਣ ਦੀ ਗੱਲ ਚੱਲੀ ਸੀ, ਲੰਬਾ ਸਮਾਂ ਸੰਘਰਸ਼ ਚੱਲਿਆ, ਉਸ ਵੇਲੇ ਕੇਂਦਰ ਸਰਕਾਰ ਨੇ ਸਾਡੇ ਨਾਲ ਜੋ ਵਾਅਦੇ ਕੀਤੇ ਸੀ, ਕੇਂਦਰ ਸਰਕਾਰ ਉਹਨਾਂ ਤੋਂ ਮੁੱਕਰੀ ਹੈ।
ਕੀ ਮਕਸਦ ਅੱਜ ਦਾ?
ਜਿਵੇਂ ਕਿ ਉਹਦੇ ਵਿੱਚ ਐਮਐਸਪੀ ਦੇ ਗਰੰਟੀ ਕਾਨੂੰਨ ਦੀ ਗੱਲ ਸੀ, ਉਹਦੇ ਵਿੱਚ ਲਖੀਮਪੁਰ ਖੀਰੀ ਦੇ ਜਿਹੜਾ ਇਹ ਕਾਂਡ ਦਾ ਉਹਦਾ ਇਨਸਾਫ ਸੀ ਦੋਸ਼ੀਆਂ ਨੂੰ ਦੇਣਾ, ਜਿਵੇਂ ਆਸ਼ੀਸ਼ ਮਿਸ਼ਰਾ ਟਹਿਣੀ, ਅਜੇ ਮਿਸ਼ਰਾ ਟਹਿਣੀ, ਉਹਨਾਂ ਦੇ ਨਾਲ ਜਿਹੜੇ ਆ ਉਹ ਦੋਹਰੇ ਮਾਪਦੰਡ ਜਿਹੜੇ ਆ ਉਹ ਵਰਤੇ ਜਾ ਰਹੇ ਆ, ਉਹਨਾਂ ਦੇ ਨਾਲ ਬੜੀ ਵੱਡੀ ਢਿੱਲ ਵਰਤੀ ਜਾ ਰਹੀ ਆ। ਔਰ ਅਜੇ ਮਿਸ਼ਰਾ ਟਹਿਣੀ ਹਾਲਾਂ ਵੀ ਸਰਕਾਰ ਦੇ ਵਿੱਚ ਬਣਿਆ ਹੋਇਆ। ਸਾਡੀ ਮੰਗ ਹੈ ਕਿ ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਡੱਕਿਆ ਜਾਵੇ ਅਹੁਦਿਆਂ ਤੋਂ ਬਰਖਾਸਤ ਕਰਕੇ, ਔਰ ਜਿਹੜੀ ਜ਼ਮਾਨਤ ਹੈ ਉਹ ਜਿਹੜਾ ਉਹ ਵੱਡਾ ਕਾਂਡ ਹੈ, ਆਸ਼ੀਸ਼ ਮਿਸ਼ਰਾ ਟਹਿਣੀ ਦੀ ਜਿਹੜੀ ਹੈ ਜ਼ਮਾਨਤ ਰੱਦ ਹੋਣੀ ਚਾਹੀਦੀ ਹੈ। ਕਿਸਾਨਾਂ ਦੇ ਉੱਤੇ ਜਿਹੜੇ ਹੋਏ ਪਰਚੇ ਹੈ ਉਹ ਰੱਦ ਹੋਣੇ ਚਾਹੀਦੇ ਆ, ਪੂਰੇ ਭਾਰਤ ਦੇ ਵਿੱਚ ਪਰਚੇ ਹੋਏ ਹੈ। ਚਿੱਪ ਵਾਲੇ ਮੀਟਰ ਯਾਨੀ ਕਿ ਬਿਜਲੀ ਸੋਧ ਬਿੱਲ ਦੀ ਜਿਹੜੀ ਗੱਲ ਸੀ, ਉਹਨੂੰ ਪੰਜਾਬ ਸਰਕਾਰ ਦੇ ਰਾਹੀਂ ਕੇਂਦਰ ਸਰਕਾਰ ਜਿਹੜੀ ਹੈ ਉਹ ਲਾਗੂ ਕਰ ਰਹੀ ਹੈ। ਇਹ ਕਵਾਇਦ ਜਿਹੜੀ ਹੈਗੀ ਹੈ ਅਸੀਂ ਬੰਦ ਕਰਨ ਦੀ ਗੱਲ ਕਰ ਰਹੇ।
ਤੇਰਾਂ ਤੇਰਾਂ ਤਰੀਕ ਨੂੰ ਦਿੱਲੀ ਕੂਚ ਦੀ ਵੀ ਤਿਆਰੀ ਆ।
ਤੇਰਾਂ ਤਰੀਕ ਨੂੰ ਦੇਖੋ, ਇਸੇ ਹੀ ਚੀਜ਼ ਦੀ ਲਾਮਬੰਦੀ ਵਾਸਤੇ ਜਿਹੜੀ ਹੈ ਇਹ ਕਿਸਾਨ ਪੰਚਾਇਤ ਹੈ ਕਿ ਮੁੜ ਉਹ ਜਿਹੜੀਆਂ ਮੰਗਾਂ ਅਧੂਰੀਆਂ ਰਹਿ ਗਈਆਂ ਸੀ ਉਹਨਾਂ ਨੂੰ ਪੂਰੀਆਂ ਕਰਨ ਵਾਸਤੇ ਦੁਬਾਰਾ ਤੇਰਾਂ ਤਰੀਕ ਨੂੰ ਦਿੱਲੀ ਜਾ ਰਹੇ ਹਾਂ। ਉਹਦੇ ਵਿੱਚ ਜਿੱਥੇ ਮੈਂ ਇਹ ਗੱਲ ਵਿਸ਼ੇਸ਼ ਤੌਰ ਤੇ ਕਹਿਣਾ ਚਾਹੁੰਦਾ ਤੁਹਾਡੇ ਮਾਧਿਅਮ ਰਾਹੀਂ ਕਿ ਜਿੱਥੇ ਇਹਦੇ ਵਿੱਚ ਸਰਕਾਰ ਦਾ ਦੋਸ਼ ਸੀ, ਸਰਕਾਰ ਮੁੱਕਰੀ ਹੈ, ਉੱਥੇ ਕੁਝ ਸਾਡੀਆਂ ਕਿਸਾਨ ਜਥੇਬੰਦੀਆਂ ਵੀ ਅਜਿਹੀਆਂ ਸੀ ਜਿਹੜੀਆਂ ਸਰਕਾਰਾਂ ਦੇ ਹੱਥੀਂ ਚੜ੍ਹ ਕੇ ਤੇ ਜਿਨ੍ਹਾਂ ਨੇ ਚੋਣਾਂ ਲੜਨ ਦੇ ਚਾਅ ਦੇ ਵਿੱਚ ਉੱਥੋਂ ਮੋਰਚਾ ਪੁੱਟਿਆ, ਔਰ ਇੱਥੇ ਪੰਜਾਬ ਦੇ ਵਿੱਚ ਜਿਨ੍ਹਾਂ ਨੇ ਵੋਟਾਂ ਚੋਣਾਂ ਲੜੀਆਂ ਤੇ ਜਿਨ੍ਹਾਂ ਨੂੰ ਸ਼ਾਇਦ ਦੋ ਦੋ ਸੌ ਪੰਜ ਪੰਜ ਸੌ ਜਿਨ੍ਹਾਂ ਨੂੰ ਵੋਟ ਪਈ, ਉਹਨਾਂ ਦੀ ਵੱਡੀ ਜਿਹੜੀ ਹੈ ਇਹ ਢਾਹ ਲਾਉਣ ਵਾਲੀ ਮੋਰਚੇ ਨੂੰ ਕਾਰਵਾਈ ਸੀ। ਉਹਦੇ ਕਾਰਨ ਸਰਕਾਰ, ਕੇਂਦਰ ਸਰਕਾਰ ਵੀ ਜਿਹੜੀ ਉਹ ਹਮਲਾਵਰ ਹੋਈ ਹੈ। ਸੋ ਇਸ ਕਰਕੇ ਅੱਜ ਉਹ ਚੋਣਾਂ ਲੜਨ ਵਾਲਾ ਮੋਰਚਾ ਜਿਹੜਾ ਉਹ ਵੱਖਰਾ ਬੈਠਾ ਹੈ, ਔਰ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਜਿਹੜੇ ਕਿਸਾਨਾਂ ਦੀ ਅਸਲ ਹੱਕਾਂ ਦੀ ਲੜਾਈ ਜੋ ਲੜਦਾ ਰਿਹਾ, ਉਹ ਦੁਬਾਰਾ ਫਿਰ ਦਿੱਲੀ ਵੱਲ ਨੂੰ ਜਾ ਰਿਹਾ ਤਾਂ ਜੋ ਰਹਿੰਦੇ ਮਸਲੇ ਜਿਹੜੇ ਨੇ ਉਹ ਹੱਲ ਕਰਵਾਏ ਜਾ ਸਕਣ।